ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵਿੱਤ ਸਾਲ ਦੋ ਹਜ਼ਾਰ ਚੌਵੀ ਅਤੇ ਪੱਚੀ ਦਾ ਬੱਜਟ ਪੇਸ਼ ਕੀਤਾ ਹੈ। ਇਸ ਬੱਜਟ ਦੇ ਵਿੱਚ ਜਨਤਾ ਨੂੰ ਕਈ ਤੋਹਫੇ ਹੈ ਜੋ ਕੇਂਦਰ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ। ਸੋ ਬੱਜਟ ਦੇ ਵਿੱਚ ਵੱਖ-ਵੱਖ ਖੇਤਰ ਜਿਵੇਂ ਕਿ ਸਿੱਖਿਆ ਹੋ ਗਿਆ, ਸਿਹਤ ਹੋ ਗਿਆ, ਖੇਤੀਬਾੜੀ ਅਤੇ ਬੁਨਿਆਦੀ ਢਾਂਚੇ ਬਾਰੇ ਜ਼ਿਕਰ ਕੀਤਾ ਗਿਆ ਹੈ। ਜੇਕਰ ਖੇਤੀਬਾੜੀ ਦੇ ਖੇਤਰ ਦੀ ਗੱਲ ਕਰਦੇ ਹਾਂ ਤਾਂ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਐਗਰੀਕਲਚਰ ਰਿਸਰਚ ਸੈਟਅਪ ਸਥਾਪਿਤ ਕਰਨ ਦੀ ਜੋ ਅੱਜ ਬੱਜਟ ਦੇ ਵਿੱਚ ਗੱਲ ਕੀਤੀ ਗਈ ਹੈ, ਇਸ ਦੇ ਲਈ ਜੋ ਜੋ ਬੱਜਟ ਦੇ ਵਿੱਚ ਫੰਡ ਮੁਹੱਈਆ ਕਰਵਾਇਆ ਜਾਵੇਗਾ। ਵਿੱਤ ਮੰਤਰੀ ਨੇ ਕਿਹਾ ਹੈ ਕਿ ਜੋ ਨੈਚੁਰਲ ਫਾਰਮਿੰਗ ਦਾ ਸਰਟੀਫਿਕੇਸ਼ਨ ਹੈ ਜੋ ਕੀਤਾ ਜਾਵੇਗਾ। ਇਸ ਦੇ ਨਾਲ ਨਾਲ ਜੋ ਦਸ ਹਜ਼ਾਰ ਬਾਇਓ ਰਿਸਰਚ ਸੈਂਟਰ ਹੈ ਜੋ ਬਣਾਏ ਜਾਣਗੇ। ਸੋ ਬੱਜਟ ਦੇ ਵਿੱਚ ਇਹ ਗੱਲ ਹੈ ਜੋ ਅੱਜ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕੁਦਰਤੀ ਖੇਤੀ ਦੇ ਲਈ ਕਈ ਏਕੜ ਕਈ ਇੱਕ ਕਰੋੜ ਕਰੀਬ ਇੱਕ ਕਰੋੜ ਕਿਸਾਨਾਂ ਦੀ ਮਦਦ ਕੀਤੀ ਜਾਵੇਗੀ, ਨਾਲ ਹੀ ਇਸ ਨੂੰ ਗ੍ਰਾਮ ਪੰਚਾਇਤਾਂ ਦੇ ਰਾਹੀਂ ਲਾਗੂ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜੋ ਜੋ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਦੱਸਿਆ ਕਿ ਬੱਤੀ ਫਸਲਾਂ ਦੀਆਂ ਇੱਕ ਸੌ ਨੌਂ ਕਿਸਮਾਂ ਵੈ ਜੋ ਨਵੀਆਂ ਕਿਸਮਾਂ ਲਿਆਂਦੀਆਂ ਜਾਣਗੀਆਂ। ਸਬਜ਼ੀਆਂ ਦੀ ਜੋ ਸਪਲਾਈ ਚੇਨ ਹੈ ਉਸ ਤੇ ਵੀ ਜ਼ੋਰ ਹੈ ਜੋ ਦਿੱਤਾ ਜਾਵੇਗਾ। ਸੋ ਅੱਜ ਬਜਟ ਪੇਸ਼ ਕੀਤਾ ਜਿਸ ਦੇ ਵਿੱਚ ਖੇਤੀਬਾੜੀ ਦੇ ਲਈ, ਕਿਸਾਨਾਂ ਦੇ ਲਈ ਅਹਿਮ ਫੈਸਲੇ ਹੈ ਲਿੱਤੇ ਗਏ ਨੇ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਚਾਰ ਸੌ ਜ਼ਿਲ੍ਹਿਆਂ ਦੇ ਵਿੱਚ ਫਸਲਾਂ ਦਾ ਜੋ ਡਿਜੀਟਲ ਸਰਵੇਖਣ ਕੀਤਾ ਜਾਵੇਗਾ। ਸੋ ਵਿੱਤ ਮੰਤਰੀ ਦੀ ਤਰਫੋਂ ਇਹ ਕਹਿ ਦਿੱਤਾ ਗਿਆ ਹੈ ਕਿ ਜੋ ਸਰਕਾਰ ਹੈ ਉਹ ਝੀਂਗਾ ਪਾਲਣ ਅਤੇ ਜੋ ਮੰਡੀਕਰਨ ਦੇ ਲਈ ਵਿੱਤ ਮੁਹੱਈਆ ਕਰਵਾਵੇਗੀ। ਇਸ ਦੇ ਨਾਲ ਨਾਲ ਜੋ ਸਬਜ਼ੀਆਂ ਨੇ, ਸਬਜ਼ੀਆਂ ਦੇ ਉਤਪਾਦਨ ਅਤੇ ਸਪਲਾਈ ਦੀ ਚੇਨ ਨੂੰ ਹੋਰ ਵੀ ਜੋ ਸਹੀ ਤਰੀਕੇ ਦੇ ਨਾਲ ਸੁਚਾਰੂ ਰੂਪ ਦੇ ਨਾਲ ਕੀਤਾ ਜਾਵੇਗਾ। ਸੋ ਵਾਹੀਯੋਗ ਜ਼ਮੀਨ ਅਤੇ ਕਿਸਾਨਾਂ ਦਾ ਜੋ ਰਿਕਾਰਡ ਹੈ ਉਸ ਨੂੰ ਵੀ ਡਿਜੀਟਲ ਹੈ ਜੋ ਕੀਤਾ ਜਾਵੇਗਾ। ਵਿੱਤ ਮੰਤਰੀ ਨੇ ਜੋ ਅੱਜ ਦੇ ਇਸ ਬਜਟ ਸੈਸ਼ਨ ਦੇ ਵਿੱਚ ਸਰਕਾਰ ਦਾ ਵਾਤਾਵਰਣ ਅਤੇ ਅਨੁਕੂਲ ਬੀਜਾਂ ਦੀ ਵਿਕਸਿਤ ਕਰਨ ਦੇ ਲਈ ਨਿੱਜੀ ਖੇਤਰ ਮਾਹਿਰਾਂ ਅਤੇ ਹੋਰ ਜੋ ਫੂਡ ਮੁਹੱਈਆ ਕਰਵਾਉਣਗੇ, ਉਸ ਦੇ ਲਈ ਜੋ ਇਹ ਫੰਡ ਵੈ ਮੁਹੱਈਆ ਕਰਾਂਗੇ। ਸੋ ਅੱਜ ਦੇ ਬਜਟ ਦੇ ਵਿੱਚ ਕਾਫੀ ਕੁਝ ਖਾਸ ਰਿਹਾ ਵੇ, ਕਿਸਾਨਾਂ ਦੇ ਲਈ ਵੀ ਕਾਫੀ ਗੱਲਾਂ ਨੇ ਜੋ ਇਸ ਬਜਟ ਦੇ ਵਿੱਚ ਕੀਤੀਆਂ ਗਈਆਂ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵਿੱਤ ਸਾਲ ਦੋ ਹਜ਼ਾਰ ਚੌਵੀ ਅਤੇ ਪੱਚੀ ਦਾ ਬੱਜਟ ਪੇਸ਼ ਕੀਤਾ ਹੈ। ਇਸ ਬੱਜਟ ਦੇ ਵਿੱਚ ਜਨਤਾ ਨੂੰ ਕਈ ਤੋਹਫੇ ਹੈ ਜੋ ਕੇਂਦਰ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ। ਸੋ ਬੱਜਟ ਦੇ ਵਿੱਚ ਵੱਖ-ਵੱਖ ਖੇਤਰ ਜਿਵੇਂ ਕਿ ਸਿੱਖਿਆ ਹੋ ਗਿਆ, ਸਿਹਤ ਹੋ ਗਿਆ, ਖੇਤੀਬਾੜੀ ਅਤੇ ਬੁਨਿਆਦੀ ਢਾਂਚੇ ਬਾਰੇ ਜ਼ਿਕਰ ਕੀਤਾ ਗਿਆ ਹੈ। ਜੇਕਰ ਖੇਤੀਬਾੜੀ ਦੇ ਖੇਤਰ ਦੀ ਗੱਲ ਕਰਦੇ ਹਾਂ ਤਾਂ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਐਗਰੀਕਲਚਰ ਰਿਸਰਚ ਸੈਟਅਪ ਸਥਾਪਿਤ ਕਰਨ ਦੀ ਜੋ ਅੱਜ ਬਜਟ ਦੇ ਵਿੱਚ ਗੱਲ ਕੀਤੀ ਗਈ ਹੈ, ਇਸ ਦੇ ਲਈ ਜੋ ਜੋ ਬਜਟ ਦੇ ਵਿੱਚ ਫੰਡ ਮੁਹੱਈਆ ਕਰਵਾਇਆ ਜਾਵੇਗਾ। ਵਿੱਤ ਮੰਤਰੀ ਨੇ ਕਿਹਾ ਹੈ ਕਿ ਜੋ ਨੈਚੁਰਲ ਫਾਰਮਿੰਗ ਦਾ ਸਰਟੀਫਿਕੇਸ਼ਨ ਹੈ ਜੋ ਕੀਤਾ ਜਾਵੇਗਾ। ਇਸ ਦੇ ਨਾਲ ਨਾਲ ਜੋ ਦਸ ਹਜ਼ਾਰ ਬਾਇਓ ਰਿਸਰਚ ਸੈਂਟਰ ਹੈ ਜੋ ਬਣਾਏ ਜਾਣਗੇ। ਸੋ ਬਜਟ ਦੇ ਵਿੱਚ ਇਹ ਗੱਲ ਹੈ ਜੋ ਅੱਜ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕੁਦਰਤੀ ਖੇਤੀ ਦੇ ਲਈ ਕਈ ਏਕੜ ਕਈ ਇੱਕ ਕਰੋੜ ਕਰੀਬ ਇੱਕ ਕਰੋੜ ਕਿਸਾਨਾਂ ਦੀ ਮਦਦ ਕੀਤੀ ਜਾਵੇਗੀ, ਨਾਲ ਹੀ ਇਸ ਨੂੰ ਗ੍ਰਾਮ ਪੰਚਾਇਤਾਂ ਦੇ ਰਾਹੀਂ ਲਾਗੂ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜੋ ਜੋ ਵਿੱਤ ਮੰਤਰੀ nirmalasitharaman ਨੇ ਦੱਸਿਆ ਕਿ ਬੱਤੀ ਫਸਲਾਂ ਦੀਆਂ ਇੱਕ ਸੌ ਨੌ ਕਿਸਮਾਂ ਵੈ ਜੋ ਨਵੀਆਂ ਕਿਸਮਾਂ ਲਿਆਂਦੀਆਂ ਜਾਣਗੀਆਂ। ਸਬਜ਼ੀਆਂ ਦੀ ਜੋ ਸਪਲਾਈ ਚੇਨ ਹੈ ਉਸ ਤੇ ਵੀ ਜ਼ੋਰ ਹੈ ਜੋ ਦਿੱਤਾ ਜਾਵੇਗਾ। ਸੋ ਅੱਜ ਬਜਟ ਪੇਸ਼ ਕੀਤਾ ਜਿਸ ਦੇ ਵਿੱਚ ਖੇਤੀਬਾੜੀ ਦੇ ਲਈ ਕਿਸਾਨਾਂ ਦੇ ਲਈ ਅਹਿਮ ਫੈਸਲੇ ਹੈ ਲਿੱਤੇ ਗਏ ਨੇ। ਕੇਂਦਰੀ ਵਿੱਤ ਮੰਤਰੀ nirmalasitharaman ਨੇ ਕਿਹਾ ਕਿ ਚਾਰ ਸੌ ਜ਼ਿਲ੍ਹਿਆਂ ਦੇ ਵਿੱਚ ਫਸਲਾਂ ਦਾ ਜੋ ਡਿਜੀਟਲ ਸਰਵੇਖਣ ਕੀਤਾ ਜਾਵੇਗਾ। ਸੋ ਵਿੱਤ ਮੰਤਰੀ ਦੀ ਤਰਫੋਂ ਇਹ ਕਹਿ ਦਿੱਤਾ ਗਿਆ ਹੈ ਕਿ ਜੋ ਸਰਕਾਰ ਹੈ ਉਹ ਝੀਂਗਾ ਪਾਲਣ ਅਤੇ ਜੋ ਮੰਡੀਕਰਨ ਦੇ ਲਈ ਵਿੱਤ ਮੁਹੱਈਆ ਕਰਵਾਵੇਗੀ। ਇਸ ਦੇ ਨਾਲ ਨਾਲ ਜੋ ਸਬਜ਼ੀਆਂ ਨੇ, ਸਬਜ਼ੀਆਂ ਦੇ ਉਤਪਾਦਨ ਅਤੇ ਸਪਲਾਈ ਦੀ ਚੇਨ ਨੂੰ ਹੋਰ ਵੀ ਜੋ ਸਹੀ ਤਰੀਕੇ ਦੇ ਨਾਲ ਸੁਚਾਰੂ ਰੂਪ ਦੇ ਨਾਲ ਕੀਤਾ ਜਾਵੇਗਾ। ਸੋ ਵਾਹੀਯੋਗ ਜ਼ਮੀਨ ਅਤੇ ਕਿਸਾਨਾਂ ਦਾ ਜੋ ਰਿਕਾਰਡ ਹੈ ਉਸ ਨੂੰ ਵੀ ਡਿਜੀਟਲ ਹੈ ਜੋ ਕੀਤਾ ਜਾਵੇਗਾ। ਵਿੱਤ ਮੰਤਰੀ ਨੇ ਜੋ ਅੱਜ ਦੇ ਇਸ ਬਜਟ ਸੈਸ਼ਨ ਦੇ ਵਿੱਚ ਸਰਕਾਰ ਦਾ ਵਾਤਾਵਰਣ ਅਤੇ ਅਨੁਕੂਲ ਬੀਜਾਂ ਦੀ ਵਿਕਸਿਤ ਕਰਨ ਦੇ ਲਈ ਨਿੱਜੀ ਖੇਤਰ ਮਾਹਿਰਾਂ ਅਤੇ ਹੋਰ ਜੋ ਫੂਡ ਮੁਹੱਈਆ ਕਰਵਾਉਣਗੇ, ਉਸ ਦੇ ਲਈ ਜੋ ਇਹ ਫੰਡ ਵੈ ਮੁਹੱਈਆ ਕਰਨਗੇ। ਸੋ ਅੱਜ ਦੇ ਬਜਟ ਦੇ ਵਿੱਚ ਕਾਫੀ ਕੁਝ ਖਾਸ ਰਿਹਾ ਵੇ, ਕਿਸਾਨਾਂ ਦੇ ਲਈ ਵੀ ਕਾਫੀ ਗੱਲਾਂ ਨੇ ਜੋ ਇਸ ਬਜਟ ਦੇ ਵਿੱਚ ਕੀਤੀਆਂ ਗਈਆਂ।